ਕਿ ਲਤਾ ਮੰਗੇਸ਼ਕਰ ਨਾਲ ਉਹਨਾਂ ਦੀ ਵਿਗੜ ਗਈ, ਅਣਬਣ ਹੋ ਗਈ। 4 ਸਾਲ ਰੁੱਸੇ ਰਹੇ, ਉਹਨਾਂ ਨੇ ਗਾਇਆ ਨਹੀਂ, ਇੱਕ ਦੂਜੇ ਤੋਂ ਵੱਖ ਹੋ ਗਈ, ਇਹ ਜੋੜੀ ਟੁੱਟ ਗਈ। ਕਿਉਂ? ਇਹਦਾ ਕਾਰਨ ਕੀ ਸੀ? ਇਹਦਾ ਕਾਰਨ ਇਹ ਸੀ ਕਿ ਮੁਹੰਮਦ ਰਫ਼ੀ ਸਾਹਿਬ ਬੜੇ ਸਾਦਾ ਤਬੀਅਤ ਵਿਅਕਤੀ ਸਨ, ਬਹੁਤ ਦਰਵੇਸ਼ ਕਿਸਮ ਦੇ ਵਿਅਕਤੀ ਸਨ, ਲੋਕਾਂ ਦੇ ਕੰਮ ਆਉਣ ਵਾਲੇ, ਮਿਲਾਪੜੇ, ਪਿਆਰ ਵਾਲੇ। ਪੈਸੇ ਨੂੰ ਤਾਂ ਉਹ ਸਮਝਦੇ ਕੁਛ ਨਹੀਂ ਸੀ, ਗਰੀਬਾਂ ਦੀ ਬਹੁਤ ਮਦਦ ਕਰਿਆ ਕਰਦੇ ਸਨ। ਜਿੱਥੇ ਪਤਾ ਲੱਗਣਾ ਲੋੜਵੰਦ ਆ, ਉਹਦੀ ਮਦਦ ਕਰਨੀ। ਲਤਾ ਮੰਗੇਸ਼ਕਰ ਤੇ ਇਹਨਾਂ ਦੀ ਕਿਉਂਕਿ ਜੋੜੀ ਸੀ, ਇਹਨਾਂ ਨੇ ਇੱਕ ਦਿਨ ਸਲਾਹ ਕੀਤੀ, ਆਪਸ ਵਿੱਚ ਹੀ ਬੈਠੇ ਗੱਲਾਂ ਕਰ ਰਹੇ ਸੀ ਸਟੂਡੀਓ 'ਚ। ਇਹ ਲਤਾ ਮੰਗੇਸ਼ਕਰ ਨੇ ਸੁਝਾਅ ਰੱਖਿਆ ਕਿ ਆਪਾਂ ਨੂੰ ਜਿਹੜੀ ਮਿਹਨਤਾਨਾ ਮਿਲਦਾ ਹੈ, ਆਪਣਾ ਗੀਤ ਗਾਉਣ ਬਦਲੇ ਪੈਸੇ ਮਿਲਦੇ ਨੇ ਫਿਲਮ ਇੰਡਸਟਰੀ ਤੋਂ, ਉਹ ਤੋਂ ਇਲਾਵਾ ਰਾਇਲਟੀ ਵੀ ਆਪਾਂ ਲਈਏ। ਇਹ ਕਹਿਣ ਲੱਗੇ ਵੀ ਨਹੀਂ, ਮੈਂ ਇੱਥੇ ਡਿਫਰ ਕਰਦਾ ਹਾਂ, ਮੇਰੀ ਤੁਹਾਡੇ ਨਾਲ ਰਾਏ ਨਹੀਂ ਮਿਲਦੀ। ਜਦ ਆਪਾਂ ਨੂੰ ਪੈਸੇ ਮਿਲ ਜਾਂਦੇ ਤਾਂ ਆਪਾਂ ਨੂੰ ਰਾਇਲਟੀ ਨਹੀਂ ਮੰਗਣੀ ਚਾਹੀਦੀ, ਇਹ ਐਵੇਂ ਬੇਲੋੜੀ ਮੰਗ ਹੈ। ਲਤਾ ਮੰਗੇਸ਼ਕਰ ਨਾਰਾਜ਼ ਹੋ ਗਈ। ਉਸ ਮੌਕੇ ਤੇ ਫਿਰ ਅੱਡ ਅੱਡ ਹੋ ਗਏ। ਕਿਸੇ ਨੇ ਵੀ ਸਾਥ ਨਹੀਂ ਦਿੱਤਾ ਮੁਹੰਮਦ ਰਫ਼ੀ ਦਾ। ਸਾਰੀ ਫਿਲਮ ਇੰਡਸਟਰੀ ਦੇ ਜਿਹੜੇ ਗਾਇਕ ਸਨ, ਜਿਹੜੇ ਉਸ ਵੇਲੇ ਚੋਟੀ ਦੇ ਸਮਕਾਲੀ ਸਨ, ਜੇ ਮੁਕੇਸ਼, ਤਲਤ ਮਹਿਮੂਦ, ਕਿਸ਼ੋਰ ਕੁਮਾਰ ਤੇ ਮੰਨਾ ਡੇ, ਇਹਨਾਂ ਨੇ ਵੀ ਸਾਰਿਆਂ ਨੇ ਲਤਾ ਮੰਗੇਸ਼ਕਰ ਦਾ ਸਾਥ ਦਿੱਤਾ। ਪਰ ਇੱਕ ਸ਼ਖਸੀਅਤ ਸੀ ਐਸੀ ਮਹਾਨ ਉੱਚ ਕੋਟੀ ਦੀ ਗਾਇਕਾ ਔਰ ਲਤਾ ਮੰਗੇਸ਼ਕਰ ਦੀ ਸਕੀ ਭੈਣ, ਜਿਹੜੇ ਹਾਲੇ ਵੀ ਸਾਡੇ ਦਰਮਿਆਨ ਨੇ, ਸਾਡੀ ਖੁਸ਼ਕਿਸਮਤੀ ਹੈ, ਬਹੁਤ ਬੇਜੋੜ ਗਾਇਕਾ ਨੇ ਆਸ਼ਾ ਭੋਂਸਲੇ। ਉਹਨਾਂ ਨੇ ਡਟ ਕੇ ਮੁਹੰਮਦ ਰਫ਼ੀ ਸਾਹਿਬ ਦਾ ਸਾਥ ਦਿੱਤਾ। ਓੜਕ ਫਿਰ ਕਿਉਂਕਿ ਦਿਲ ਦੇ ਬੜੇ ਸਾਫ਼ ਸਨ, ਸਾਫ਼ ਤਬੀਅਤ ਸਨ, ਨਰਮ ਤਬੀਅਤ ਸਨ, ਫਿਰ ਉਹਨਾਂ ਨੇ ਆਪ ਹੀ ਚਿੱਠੀ ਲਿਖੀ, ਪਹਿਲ ਕਰਕੇ ਲਤਾ ਮੰਗੇਸ਼ਕਰ ਨੂੰ ਕਿਹਾ ਕਿ ਮਾਫ਼ ਕਰਨਾ, ਮੈਂ ਥੋੜ੍ਹਾ ਜਿਹਾ, ਮੇਰਾ ਲਹਿਜਾ ਕਰਖਤ ਹੋ ਸਕਦਾ, ਮੈਂ ਉਹਦੇ ਲਈ ਮੈਨੂੰ ਅਫਸੋਸ ਹੈ। ਤੇ ਇਹਨਾਂ ਨੇ ਕਿਸਮ ਦਾ ਉਸ ਗੱਲ ਦਾ ਪ੍ਰਗਟਾਵਾ ਕੀਤਾ, ਆਪਣੀ ਗਲਤੀ ਦਾ ਅਹਿਸਾਸ ਕੀਤਾ ਯਾਨੀ ਇੱਕ ਕਿਸਮ ਨਾਲ। ਤੇ ਫਿਰ ਵਿੱਚ ਕੁਝ ਹੋਰ ਵਿਚੋਲੇ ਪਏ, ਬਹਿਲ ਸਾਹਿਬ ਵੀ ਆਏ ਤੇ ਇਹਨਾਂ ਦੀ ਸੁਲ੍ਹਾ ਕਰਵਾ ਦਿੱਤੀ। ਲਤਾ ਮੰਗੇਸ਼ਕਰ ਵੀ ਚਾਈਂ ਚਾਈਂ ਫਿਰ ਰਾਜ਼ੀ ਹੋ ਗਈ। ਤੇ ਇਸ ਤਰ੍ਹਾਂ ਫਿਰ ਦੋਨਾਂ ਨੇ 4 ਸਾਲ ਦੇ ਵਕਤ ਤੋਂ ਬਾਅਦ ਫਿਰ ਇਸ ਜੋੜੀ ਨੇ ਗਾਉਣਾ ਸ਼ੁਰੂ ਕਰਤਾ। ਲੋਕ ਬਹੁਤ ਬੇਤਾਬ ਸਨ, ਲੋਕ ਦੋਨਾਂ ਤੇ ਬਹੁਤ ਜ਼ੋਰ ਪਾਉਂਦੇ ਸਨ, ਲਤਾ ਮੰਗੇਸ਼ਕਰ ਹੋਰਾਂ ਤੇ ਵੀ ਤੇ ਇਹਨਾਂ ਤੇ ਵੀ, ਕਿ ਤੁਹਾਡੀ ਸੁਲ੍ਹਾ ਹੋਣੀ ਚਾਹੀਦੀ ਆ, ਅਸੀਂ ਤੁਹਾਨੂੰ ਦੋਨਾਂ ਨੂੰ ਇਕੱਠਿਆਂ ਗਾਉਂਦੇ ਵੇਖਣਾ ਚਾਹੁੰਦੇ ਹਾਂ।